ਐਸਸੀ ਪਰਿਵਾਰ ਜਦੋਂ ਰੁਲਦੇ ਵੇਖੀਦੇ ਆ ਨਾ, ਉਦੋਂ ਹਰ ਕਿਸੇ ਨੂੰ ਤਰਸ ਆਉਂਦਾ। ਪਰ ਜਦੋਂ ਜੱਟ ਪਰਿਵਾਰ ਰੁਲਦਾ ਵੇਖਦਾ ਨਾ, ਉਹ ਕਿਸੇ ਨੂੰ ਨਜ਼ਰ ਨਹੀਂ ਆਉਂਦਾ। ਕੋਈ ਉਹਦੀ ਬਾਂਹ ਨਹੀਂ ਫੜਦਾ, ਕਿਉਂਕਿ ਉਹ ਜਨਰਲ ਕੈਟਾਗਰੀ ਦੇ ਵਿੱਚ ਆਉਂਦਾ।
ਕਾਲਾ ਪੀਲੀਆ ਸੀ, ਇਨਫੈਕਸ਼ਨ ਬੜੀ ਉਹਨਾਂ ਨੇ ਚੈੱਕ ਕਰਕੇ ਚੂਲਾ ਉਹਨਾਂ ਬਦਲਿਆ। ਤੇ ਕਾਰਡ ਵੀ ਨਹੀਂ ਚੱਲਿਆ। ਰਾਸ਼ਨ ਕੋਲੋਂ ਵੀ ਬੈਠੇ ਰਹੇ, ਬੱਚੇ ਵਿਚਾਰੇ ਵੀ ਤੁਹਾਡੇ ਸਾਹਮਣੇ ਹੀ ਆ। ਵਧੀਆ ਪਹਿਲਾਂ ਰੋਟੀ ਖਾਂਦੇ ਹਾਂ, ਭੈਣ ਭਰਾਵਾਂ ਤੋਂ ਮੰਗ ਮੁੰਗ ਕੇ ਹੀ ਵੀ ਆਪਣਾ ਟਾਈਮ ਪਾਸ ਕਰੀਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਿੰਮਤ ਐਨਜੀਓ Amritsar ਤੋਂ। ਅੱਜ ਤੁਹਾਨੂੰ ਇੱਕ ਪਰਿਵਾਰ ਦੇ ਨਾਲ ਮਿਲਾਉਣ ਜਾ ਰਿਹਾ ਵਾਂ ਕਿ ਜਿਹੜਾ ਪਰਿਵਾਰ ਬਹੁਤ ਜ਼ਿਆਦਾ ਦੁੱਖਾਂ ਦੇ ਵਿੱਚ ਘਿਰਿਆ ਹੋਇਆ ਹੈ। ਬਹੁਤ ਜ਼ਿਆਦਾ ਵੱਡਾ ਦੁੱਖ ਆ। ਜਦੋਂ ਉਸ ਭੈਣ ਨੇ ਸਾਡੇ ਦਫ਼ਤਰ ਆ ਕੇ ਸਾਰਾ ਕੁਝ ਦੱਸਿਆ, ਉਸ ਤੋਂ ਕਈ ਹਿੱਸੇ ਵੱਡਾ ਦੁੱਖ ਅਸੀਂ ਉਹਨਾਂ ਦੇ ਘਰ ਜਾ ਕੇ ਵੇਖਿਆ। ਅੱਜ ਉਸ ਪਰਿਵਾਰ ਦੇ ਨਾਲ ਤੁਹਾਨੂੰ ਸਾਰਿਆਂ ਨੂੰ ਮੈਂ ਮਿਲਾਉਣ ਜਾ ਰਿਹਾ ਵਾਂ। ਮੈਂ ਆਸ ਕਰਦਾ ਵਾਂ ਕਿ ਤੁਸੀਂ ਸਾਰੇ ਇਸ ਵੀਡੀਓ ਨੂੰ ਅੰਤ ਤੱਕ ਵੇਖ ਕੇ ਇਸ ਪਰਿਵਾਰ ਨੂੰ ਬਹੁਤ ਜ਼ਿਆਦੀਆਂ ਅਸੀਸਾਂ ਦਿਓਗੇ। ਇੱਥੇ ਮੈਂ ਇਹ ਦੱਸ ਦੇਣਾ ਚਾਹੁੰਦਾ ਵਾਂ ਕਿ ਭੈਣ ਹੁਣ ਆਪਣੇ ਘਰ ਦਾ ਗੁਜ਼ਾਰਾ ਆਪ ਕੰਮ ਕਰਕੇ ਚੁੰਨੀਆਂ ਨੂੰ ਮੋਤੀ ਲਾ ਕੇ 7 ਰੁਪਈਏ ਚੁੰਨੀ ਦੇ ਹਿਸਾਬ ਦੇ ਨਾਲ ਕਮਾਈ ਕਰਦੀ ਆ, ਜਿਹਦੇ ਨਾਲ ਘਰ ਦਾ ਗੁਜ਼ਾਰਾ ਪ੍ਰੋਪਰਲੀ ਨਹੀਂ ਹੋ ਸਕਦਾ, ਕਿਉਂਕਿ ਚਾਰ ਚੁੰਨੀਆਂ ਦਿਹਾੜੀ ਦੀਆਂ ਕਰਦੀਆਂ ਤੇ ਸੱਤੂ ਚੌਕ 28, 28 ਰੁਪਈਏ ਦਿਹਾੜੀ ਦੇ ਕੀ ਮਾਇਨੇ ਰੱਖਦੇ ਆ। ਆਓ ਅਸੀਂ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਿੰਮਤ ਐਨਜੀਓ Amritsar ਤੋਂ। ਅੱਜ ਅਸੀਂ ਇੱਕ ਪਰਿਵਾਰ ਦੇ ਘਰੇ ਆਏ ਹਾਂ, ਤਕਰੀਬਨ Amritsar ਤੋਂ 30-35 ਕਿਲੋਮੀਟਰ ਦੂਰ ਅਟਾਰੀ ਵੱਲ, ਜਿਹੜੇ ਕਿ ਪਰਿਵਾਰ ਦੇ ਵਿੱਚ ਸਾਡੇ ਪਾਸ ਆਏ ਸੀ 20 ਤਰੀਕ ਨੂੰ। 20 ਤਰੀਕ ਨੂੰ ਆ ਕੇ ਆਪਣੇ ਸਾਰਾ ਦੁੱਖ ਦੱਸਿਆ ਤੇ ਸਾਨੂੰ ਘਰ ਆਉਣ ਤੇ ਮਜਬੂਰ ਹੋ ਗਏ ਹਾਂ ਅਸੀਂ ਭੈਣ ਦੇ ਕਿ ਘਰ ਦੇ ਵਿੱਚ ਜੋ ਦੁੱਖ ਦੱਸਿਆ, ਉਹ ਤੋਂ ਕਈ ਹਿੱਸੇ ਜ਼ਿਆਦਾ ਦੁੱਖ ਅਸੀਂ ਵੇਖਿਆ ਅੱਜ। ਅੱਜ ਅਸੀਂ ਇਸ ਭੈਣ ਦੇ ਘਰੇ ਆਏ ਹਾਂ। ਇਸ ਭੈਣ ਦਾ ਘਰ ਵਾਲਾ ਕੁਝ ਕਾਰਨਾਂ ਕਰਕੇ ਡਿਸੇਬਲ ਹੋ ਗਿਆ। ਘਰ ਦੇ ਵਿੱਚ ਚੰਗੀ ਰੋਟੀ ਪਾਣੀ ਚੱਲਦਾ ਸੀ, ਚੰਗਾ ਪ੍ਰਸ਼ਾਦਾ ਪਾਣੀ ਵਧੀਆ ਤਰੀਕੇ ਨਾਲ ਖਾਂਦੇ ਸੀ ਤੇ ਘਰ ਦੇ ਵਿੱਚ ਖੁਸ਼ੀਆਂ ਖੇੜੇ ਸੀ, ਤੇ ਅੱਜ ਉਹ ਪਰਿਵਾਰ ਜਿਹੜਾ ਵਾ ਇੱਕ ਪਾਈ ਪਾਈ ਲਈ ਮਜਬੂਰ ਹੋ ਗਿਆ ਲੋਕਾਂ ਤੋਂ ਲੈਣ ਦੇ ਲਈ। ਇਸੇ ਕਰਕੇ ਭੈਣ ਨੇ ਗੁਹਾਰ ਲਾਈ ਕਿ ਮੇਰੇ ਘਰ ਦੇ ਹਾਲਾਤ ਆ ਕੇ ਵੇਖੋ ਤੁਸੀਂ। ਘਰ ਦੇ ਵਿੱਚ ਮੈਂ ਜਦੋਂ ਵੇਖਿਆ ਵਾ ਕਿ ਘਰ ਵਿੱਚ ਸਾਰਾ ਸੁੱਖ ਸਹੂਲਤ ਸਾਰੀ ਹੈਗੀ ਆ, ਬਸ ਇੱਕ ਚੀਜ਼ ਦੀ ਕਮੀ ਆ, ਜਿਹੜੀ ਕਮੀ ਘਰ ਨੂੰ ਰੋਲ ਕੇ ਰੱਖ ਦਿੰਦੀ ਹੈ ਕਿ ਘਰ ਦੇ ਵਿੱਚ ਕਮਾਉਣ ਵਾਲਾ ਨਹੀਂ ਕੋਈ ਹੈਗਾ। ਕਮਾਉਣ ਵਾਲਾ ਜਿਹੜਾ ਹੈਗਾ ਵਾ, ਉਹ ਪੌੜੀ ਦੀ ਸਹਾਰੇ, ਇੱਕ ਡੰਡੇ ਦੇ ਸਹਾਰੇ ਤੁਰਦੇ ਨੇ। ਤੇ ਪਤਾ ਨਹੀਂ ਕਿ ਕਿਹੜੀ ਐਸੀ ਰੱਬ ਦੀ ਮਾਰ ਵੱਜੀ ਆ ਕਿ ਜਿਸ ਕਰਕੇ ਉਹ ਵੀਰ 2019 ਤੋਂ ਲੈ ਕੇ ਅੱਜ ਤੱਕ ਮੰਜੇ ਤੇ ਆ, ਅੱਜ ਤੱਕ ਤੁਰ ਫਿਰ ਨਹੀਂ ਸਕਦਾ। ਅਸੀਂ ਵੀਰ ਤੋਂ, ਭੈਣ ਤੋਂ, ਉਹਨਾਂ ਤੋਂ, ਬੱਚੇ ਤੋਂ ਅਸੀਂ ਪੁੱਛ ਲੈਂਦੇ ਹਾਂ ਕਿ ਇਹਨਾਂ ਦੇ ਪਰਿਵਾਰ ਦੇ ਹਾਲਾਤ ਕੀ ਨੇ। ਆਪ ਜੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਹਾਂਜੀ ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕੀ ਹਾਲਾਤ ਬਣ ਗਏ ਕਿ ਐਸੇ ਹਾਲਾਤਾਂ ਦੇ ਵਿੱਚ ਹੁਣ ਲੰਘ ਰਹੇ ਜਿਹੜੇ?
ਹਾਂਜੀ ਭਾਜੀ, ਇਸ ਤਰ੍ਹਾਂ ਹੀ ਵੀ ਪਹਿਲਾਂ ਵਧੀਆ ਕੰਮ ਚੱਲਦਾ ਸੀ।
ਹਾਂਜੀ।
ਤੇ ਮੈਨੂੰ ਸੱਟ ਲੱਗਣ ਦੇ ਕਾਰਨ ਮਤਲਬ ਰਾਸ਼ਨ ਕੋਲੋਂ ਵੀ ਬੈਠੇ ਰਹੇ, ਬੱਚੇ ਵਿਚਾਰੇ ਵੀ ਤੁਹਾਡੇ ਸਾਹਮਣੇ ਹੀ ਆ। ਵਧੀਆ ਪਹਿਲਾਂ ਰੋਟੀ ਖਾਂਦੇ ਹਾਂ।
ਹਾਂਜੀ।
ਤੇ ਹੁਣ ਤੇ ਇਸ ਤਰ੍ਹਾਂ ਭੈਣ ਭਰਾਵਾਂ ਤੋਂ ਮੰਗ ਮੁੰਗ ਕੇ ਹੀ ਵੀ ਆਪਣਾ ਟਾਈਮ ਪਾਸ ਕਰੀਦਾ।
ਤੇ ਕੋਈ ਯਾਰ ਨਹੀਂ ਹੈਗਾ ਮੈਨੂੰ ਜਾਂ ਸੱਟ ਲੱਗਣ ਦੇ ਕਾਰਨ ਮੈਂ ਹੀ ਘਰ 'ਚ ਹੈਗਾ ਹਾਂ, ਬੱਚੇ ਉਸ ਤਰ੍ਹਾਂ ਛੋਟੇ ਸੀ। ਤੇ ਵੀ ਮਤਲਬ ਨਹੀਂ ਕੋਈ ਸਹਾਰਾ ਨਹੀਂ ਕੋਈ ਵੀ ਭਾਜੀ।
ਸਹਾਰਾ ਨਹੀਂ ਕੋਈ।
ਹਾਂਜੀ।
ਉਹ ਤਰ੍ਹਾਂ ਪਹਿਲੋਂ ਖੇਤੀਬਾੜੀ ਕਰਦੇ ਸੀ ਤੁਸੀਂ?
ਖੇਤੀਬਾੜੀ ਕਰਦਾ ਹਾਂ।
ਹਾਂ, ਮਤਲਬ ਕਿ ਵਧੀਆ ਘਰ ਦਾ ਗੁਜ਼ਾਰਾ ਹੋ ਜਾਂਦਾ।
ਵਧੀਆ ਹੁੰਦਾ ਸੀ ਭਾਜੀ। ਤੇ ਆਪ ਨਸ਼ੇ ਦੇ ਚੱਕਰ 'ਚ ਪੈ ਗਏ ਤੇ ਕਰਕੇ ਤੇ ਜ਼ਮੀਨ ਸਾਰੀ ਵਿਕ ਗਈ।
ਜ਼ਮੀਨ ਸਾਰੀ ਵਿਕ ਗਈ?
ਹਾਂਜੀ, ਸਾਰੀ।
ਮਤਲਬ ਹੁਣ ਤੁਹਾਡੇ ਕੋਲ ਜ਼ਮੀਨ ਨਹੀਂ ਕੋਈ?
ਨਹੀਂ ਭਾਜੀ, ਕੋਈ ਜ਼ਮੀਨ ਨਹੀਂ।
ਪਹਿਲੋਂ ਕਿੰਨੀ ਜ਼ਮੀਨ ਸੀ ਪਹਿਲੋਂ?
3 ਕਿੱਲੇ ਭਾਜੀ।
3 ਕਿੱਲੇ ਜ਼ਮੀਨ ਤੇ ਹੁਣ ਇਸ ਵੇਲੇ ਸਾਰੀ ਜ਼ਮੀਨ ਵਿਕ ਚੁੱਕੀ?
ਸਾਰੀ ਆ, ਘਰ ਹੀ ਘਰ ਆ ਭਾਜੀ।
ਆ ਘਰ ਹੀ ਘਰ ਆਪਣਾ ਵਾ?
ਹਾਂਜੀ, ਘਰ ਆਪਣਾ, ਹੋਰ ਕੋਈ ਨਹੀਂ ਗਾ।
ਹੋਰ ਕੁਛ ਨਹੀਂ।
ਤੇ ਹੁਣ ਆਪਾਂ ਤੁਹਾਨੂੰ ਪਤਾ ਹੀ ਆ ਵੀ ਘਰ ਦੇ ਵਿੱਚ ਜੋ ਰਾਸ਼ਨ ਨਹੀਂ ਹੈਗਾ ਤੇ ਕੀ ਕਰ ਸਕਦੇ ਆ। ਤੇ ਮੈਂ ਹੀ ਕਰਦਾ ਹਾਂ ਤੇ ਮੈਂ ਵੀ ਮੰਜੇ ਤੇ ਪੈ ਗਿਆ।
ਹੁਣ ਕਿੰਨਾ ਚਿਰ ਹੋ ਗਿਆ ਵੀਰ ਜੀ ਮੰਜੇ ਤੋਂ ਪਏ ਨੂੰ ਵੈਸੇ?
ਮੈਨੂੰ 2019 ਦੀ ਗੱਲ ਜੋ ਭਾਜੀ ਆ, ਵੇਖ ਲਓ, ਪਹਿਲਾਂ ਵਾਕਰ ਨਾਲ ਤੁਰਦਾ, ਹੁਣ ਡੰਡੇ ਦੇ ਸਹਾਰੇ ਤੁਰਦਾ ਵੀ ਲੱਤ ਕੰਮ ਨਹੀਂ ਚੂਲਾ ਕਰਦਾ। ਟੀਬੀ ਹੋ ਗਈ ਚੂਲੇ 'ਚ।
ਅੱਛਾ, ਚੂਲੇ ਟੀਬੀ ਹੋ ਗਈ।
ਹਾਂਜੀ, ਚੂਲੇ ਟੀਬੀ ਹੋ ਗਈ ਆ। ਤੇ ਖਰਚੇ ਖਣੋਂ ਨਾ ਚੂਲਾ ਬਦਲਾਇਆ ਗਿਆ। ਤੇ ਪੈਸੇ ਲੱਗਣ ਦੇ ਕਾਰਨ ਵੀ ਮਤਲਬ ਪੈਸੇ ਲੱਗਣੇ ਸੀ। ਤੇ ਇਸ ਤਰ੍ਹਾਂ ਕਰਕੇ ਟੀਬੀ ਦੀ ਦਵਾ ਖਾਂਦਾ, ਉਹ ਵੀ ਬੰਦ ਕਰ ਘੱਤੀ। ਮੋਟਰਸਾਈਕਲ ਤੇ 50 ਰੁਪਈਆਂ ਦਾ ਤੇਲ 100 ਦਾ ਖਣੋਂ ਪਾਉਣ ਖਣੋਂ ਕਰਕੇ ਉਹ ਵੀ ਦਵਾ ਬੰਦ ਕਰ ਘੱਤੀ ਆ ਵੀ ਨਹੀਂ ਜਾਇਆ ਜਾਂਦਾ।
ਨਹੀਂ ਜਾਇਆ।
ਵੀ ਪੈਸੇ ਕਿੱਥੋਂ ਆਉਣ। ਤੇ ਇਸ ਕਰਕੇ ਭਾਜੀ ਬੜਾ ਮੁਸ਼ਕਲ ਆ।
ਹੁਣ ਕਿੱਥੋਂ ਇਲਾਜ ਕਿੱਥੋਂ ਚੱਲਦਾ?
ਇੱਥੇ ਕਸੇਲੋਂ ਪਹਿਲੋਂ ਚੱਲਦਾ, ਪਹਿਲੋਂ ਰਾਮਦਾਸ, ਉੱਥੇ ਐਮਆਰਆਈਆਂ ਕਰਾਈਆਂ, ਭੈਣ ਭਰਾਵਾਂ ਨੇ ਫੜ ਫੁੜ ਕੇ ਵਿਚਾਰਿਆਂ ਨੇ ਪੈਸੇ ਲਾਏ। ਹਾਂਜੀ। ਤੇ ਹੁਣ ਇੱਥੋਂ ਕਸੇਲੋਂ ਸਰਕਾਰੀ ਹਸਪੀਟਲ ਦਵਾਖਾਨਾ, ਤੇ ਹੁਣ ਉੱਥੇ ਵੀ ਨਹੀਂ ਜਾਇਆ ਜਾਂਦਾ ਤੇ ਦਵਾਈ ਬੰਦ ਕਰ ਘੱਤੀ ਆ। ਕਾਲਾ ਪੀਲੀਆ ਸੀ, ਇਨਫੈਕਸ਼ਨ ਬੜੀ ਉਹਨਾਂ ਨੇ ਕਰਕੇ ਚੂਲਾ ਉਹਨਾਂ ਬਦਲਿਆ। ਤੇ ਕਾਰਡ ਵੀ ਨਹੀਂ ਚੱਲਿਆ, ਪਹਿਲਾਂ ਆਂਹਦੇ ਕਾਰਡ ਚੱਲੂਗਾ, ਕਾਰਡ ਵੀ ਨਹੀਂ ਚੱਲਿਆ।
ਜਿਹੜਾ ਆਯੁਸ਼ਮਾਨ ਕਾਰਡ ਸੀ?
ਹਾਂਜੀ, ਹਾਂਜੀ।
ਉਹ ਬਣਿਆ ਕਾਰਡ ਤੁਹਾਡਾ?
ਹਾਂਜੀ।
ਉਹ ਤਰ੍ਹਾਂ ਕਣਕ ਵਗੈਰਾ ਮਿਲਦੀ ਤੁਹਾਨੂੰ?
ਹਾਂਜੀ, ਮਿਲਦੀ।
ਮਿਲ ਜਾਂਦੀ ਕਣਕ?
ਹਾਂਜੀ, ਹਾਂਜੀ।
ਪਰ ਕਣਕ ਨਾਲ ਕਿੰਨਾ ਕੁ ਟਾਈਮ ਲੱਗੂਗਾ?
ਕੁਝ ਵੀ ਨਹੀਂ, 13-13 ਕਿਲੋ ਕਣਕ ਮਿਲਦੀ ਹੈ, ਕਦੀ 12, ਕਦੀ 13 ਕਿਲੋ ਮਿਲਦੀ ਹੈ।
ਅੱਛਾ, ਪਰ ਹੈੱਡ ਦੇ ਹਿਸਾਬ ਨਾਲ?
ਹਾਂਜੀ।
ਹਾਂ, ਇੱਕ ਮੈਂਬਰ ਨੂੰ 13 ਕਿਲੋ ਮਿਲਦੀ।
ਹਾਂਜੀ, ਹਾਂਜੀ।
ਤੇ ਤੁਹਾਡਾ ਬੇਟਾ? ਬੇਟਾ ਛੋਟਾ ਵਾ।
ਹਾਂਜੀ।
ਇਹ ਤੇ ਚੰਗਾ ਭਲਾ ਪਰਿਵਾਰ ਮੈਂ ਵੀਡੀਓ ਦੇ ਵਿੱਚ ਲਿਆਉਣਾ ਨਹੀਂ ਚਾਹੁੰਦਾ, ਕਿਉਂਕਿ ਤੁਸੀਂ ਸਕਰੀਨ ਦੇ ਉੱਤੇ ਭੈਣ ਦੀ, ਵੀਰ ਦੀ ਜਾਂ ਬੱਚੀ ਦੀ ਫੋਟੋ ਵੇਖ ਰਹੇ ਹੋ। ਇਹ ਚਿਹਰੇ ਤੁਹਾਡੇ ਸਾਹਮਣੇ ਨਹੀਂ ਆਉਣੇ, ਕਿਉਂਕਿ ਮੇਰਾ ਆਪਣਾ ਮਨ ਨਹੀਂ ਕਰਦਾ ਕਿ ਇਹਨਾਂ ਨੂੰ ਮੈਂ ਸਾਹਮਣੇ ਲੈ ਕੇ ਆਵਾਂ। ਕਿ ਜਦੋਂ ਮੈਂ ਇਹਨਾਂ ਦੇ ਘਰ ਦੇ ਵਿੱਚ ਪਹੁੰਚਿਆ ਨਾ, ਕਿ ਸਾਡੇ ਘਰਾਂ ਵਰਗੇ ਘਰ ਵਾ, ਸਾਡੇ ਘਰਾਂ ਵਰਗਾ ਰਹਿਣ ਸਹਿਣ ਆ ਸਾਰਾ। ਇੱਕ ਜੱਟ ਫੈਮਿਲੀ ਤੋਂ ਬਿਲੋਂਗ ਕਰਦੇ ਆ ਤੇ ਐਸੇ ਐਸੇ ਪਰਿਵਾਰ ਰੁਲਦੇ ਵੇਖਣ, ਐਸਸੀ ਪਰਿਵਾਰ ਜਦੋਂ ਰੁਲਦੇ ਵੇਖੀਦੇ ਆ ਨਾ, ਉਦੋਂ ਹਰ ਕਿਸੇ ਨੂੰ ਤਰਸ ਆਉਂਦਾ ਵਾ। ਪਰ ਜਦੋਂ ਜੱਟ ਪਰਿਵਾਰ ਰੁਲਦਾ ਵੇਖਦਾ ਨਾ, ਉਹ ਕਿਸੇ ਨੂੰ ਨਜ਼ਰ ਨਹੀਂ ਆਉਂਦਾ, ਕੋਈ ਉਹਦੀ ਬਾਂਹ ਨਹੀਂ ਫੜਦਾ, ਕਿਉਂਕਿ ਉਹ ਜਨਰਲ ਕੈਟਾਗਰੀ ਦੇ ਵਿੱਚ ਆਉਂਦਾ। ਐਸਸੀ ਪਰਿਵਾਰ ਜਿਹੜੇ ਆ, ਉਹਨਾਂ ਨੂੰ ਸਭ ਤੋਂ ਜ਼ਿਆਦਾ ਪਹਿਲ ਹੁੰਦੀ ਜੀ। ਪਰ ਜਿਹੜਾ ਜੱਟ ਘਰੋਂ ਹਿਸਾਬ ਜੇ ਦਾ ਵਾ, ਘਰ ਦੇ ਵਿੱਚ ਪ੍ਰਸ਼ਾਦਾ ਪਾਣੀ ਮਸਾਂ ਚੱਲਣ ਦਿਆ, ਬੱਚੇ ਉਹਦੇ ਚੰਗੇ ਸਕੂਲਾਂ ਦੇ ਵਿੱਚ ਨਹੀਂ ਪੜ੍ਹਨ ਦੇ, ਉਹ ਕਿਹੜੀ ਕੈਟਾਗਰੀ ਦੇ ਵਿੱਚ ਆਉਣ? ਇਸੇ ਕਰਕੇ ਸਾਡੇ ਸਮਾਜ ਨੂੰ ਚਾਹੀਦਾ ਵਾ ਕਿ ਇਹ ਨਹੀਂ ਕਿ ਐਸਸੀ ਕੈਟਾਗਰੀ ਜਿਹੜਾ ਵਾ ਉਹ 50 ਕਿੱਲਿਆਂ ਦਾ ਮਾਲਕ ਹੋਵੇ ਤੇ ਉਹਨੂੰ ਪਹਿਲ ਹੋਵੇ ਨਾ।
ਇਸ ਸਮਾਜ ਦੇ ਵਿੱਚ ਚਾਹੀਦਾ ਸੀ ਕਿ ਜਿਹੜਾ ਘਰੋਂ ਨਿਤਾੜਿਆ ਵਾ, ਥੋੜ੍ਹਾ ਬਹੁਤਾ ਉਹਦਾ ਪ੍ਰਸ਼ਾਦਾ ਪਾਣੀ ਚੱਲਦਾ ਵਾ, ਉਹਨੂੰ ਪਹਿਲ ਦੇ ਆਧਾਰ ਤੇ ਨੌਕਰੀਆਂ ਤੇ ਉਹਦੇ ਪਹਿਲ ਦੇ ਆਧਾਰ ਤੇ ਉਹਨੂੰ ਕੰਮ ਦਿੱਤਾ ਜਾਵੇ। ਇੱਥੇ ਇਹ ਚੀਜ਼ ਸਾਡੇ ਸਮਾਜ ਨੂੰ ਮਾਰ ਜਾਂਦੀ ਹੈ ਸਾਰੀ। ਇਸੇ ਕਰਕੇ ਭੈਣ ਕੋ ਤੇ ਕੁਛ ਬੋਲਿਆ ਨਹੀਂ ਜਾ ਰਿਹਾ ਕਿ ਭੈਣ ਜੋ ਕੁਛ ਸਾਨੂੰ ਸਾਡੇ ਦਫ਼ਤਰ ਦੇ ਵਿੱਚ ਆ ਕੇ ਦੱਸਿਆ ਨਾ, ਉਹ ਸਾਰਾ ਕੁਛ ਮੈਂ ਤੁਹਾਨੂੰ ਬਿਆਨ ਕਰ ਹੀ ਚੁੱਕਾ। ਅੱਜ ਪਰਿਵਾਰ ਦੇ ਹਾਲਾਤ ਬਿਲਕੁਲ ਠੀਕ ਨਹੀਂ ਆ। ਅੱਜ ਅਸੀਂ ਇਸ ਪਰਿਵਾਰ ਨੂੰ ਅਸੀਂ ਵੈਰੀਫਿਕੇਸ਼ਨ ਤੌਰ ਤੇ ਆਏ ਸੀ, ਕਿਉਂਕਿ ਜਿਹੜੇ 20 ਤਰੀਕ ਨੂੰ ਸਾਡੇ ਪਾਸ ਆਉਂਦੇ ਨੇ, ਉਹਨਾਂ ਦੀ ਅਸੀਂ ਇਨਕੁਆਇਰੀ ਡੇਟ ਦੇ ਦਈਦੀ ਹੈ ਕਿ ਇੰਨੀ ਕੁ ਤਰੀਕ ਤੱਕ ਤੁਹਾਡੇ ਕੋਲ ਪਹੁੰਚਾਂਗੇ ਤੇ ਆਣ ਕੇ ਤੁਹਾਡੀ ਵੈਰੀਫਿਕੇਸ਼ਨ ਦੇ ਤੌਰ ਤੇ ਤੁਹਾਡਾ ਕਾਰਡ ਬਣਦਾ ਹੋਏਗਾ, ਨਹੀਂ ਬਣਦਾ ਹੋਏਗਾ, ਤੁਹਾਨੂੰ ਦੱਸ ਜਾਂਗੇ। ਕਈ ਇਨਕੁਆਇਰੀਆਂ ਐਸੀਆਂ ਹੁੰਦੀਆਂ ਨੇ ਕਿ ਜਿਨ੍ਹਾਂ ਦੇ ਵਿੱਚ ਚੰਗੇ ਭਲੇ ਘਰ ਹੁੰਦੇ, ਆ ਕੇ ਸਾਡੇ ਕੋਲ ਰੋਂਦੇ ਆ ਤੇ ਅਸੀਂ ਉਹਦੀ ਇਨਕੁਆਇਰੀ ਕਰਨ ਜਦੋਂ ਜਾਈਦਾ ਵਾ ਤੇ ਚੰਗੇ ਭਲੇ ਘਰ ਦੇ ਵਿੱਚ ਲਾਗੇ ਬੰਨੇ ਜਦੋਂ ਪੁੱਛੀਦਾ, ਪਰ ਵਾਕਿਆ ਨੀਡੀ ਐਸੇ ਐਸੇ ਪਰਿਵਾਰ ਕਈ ਵਾਰ ਐਸੇ ਪਰਿਵਾਰ ਰਹਿ ਜਾਂਦੇ ਨੇ। ਅੱਜ ਇਸ ਭੈਣ ਨੂੰ ਇਸ ਵੀਰ ਦੇ ਚੌਂਕੇ ਚੁੱਲ੍ਹੇ ਦੇ ਵਿੱਚ ਜਿਹੜਾ ਵਾ ਕਦੀ ਵੀ ਸੁੱਕਾ ਨਹੀਂ ਹੋਇਆ, ਸੁੱਕਾ ਨਹੀਂ ਹੋਏਗਾ। ਅੱਜ ਚੌਂਕਾ ਚੁੱਲ੍ਹਾ ਜਿਹੜਾ ਵਾ ਇਹਨਾਂ ਪਰਿਵਾਰ ਦਾ ਮਹਾਰਾਜ ਦੀ ਸ੍ਰੀ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਚੱਲੇਗਾ। ਅੱਜ ਅਸੀਂ ਇਸ ਭੈਣ ਨੂੰ ਅਸੀਂ ਰਾਸ਼ਨ ਕਾਰਡ ਦੇ ਤੌਰ ਤੇ, ਲਓ ਭੈਣ, ਆਹ ਕਾਰਡ ਤਕਰੀਬਨ 2026 ਦੀ ਦਸੰਬਰ ਤੱਕ, ਮਤਲਬ ਕਿ 3 ਸਾਲ, 2.5 ਸਾਲ ਹਜੇ ਹੋਰ ਚੱਲੇਗਾ। ਉਸ ਤੋਂ ਬਾਅਦ ਜਿਹੜਾ ਖਤਮ ਹੋਏਗਾ ਕਾਰਡ, ਉਸ ਤੋਂ ਬਾਅਦ ਫਿਰ ਰੀਨਿਊ ਹੋ ਜਾਏਗਾ। ਠੀਕ ਹੈ ਜੀ। ਆਹ ਕਾਰਡ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਅਸੀਂ ਤੇ ਇਹੋ ਅਰਦਾਸ ਕਰਾਂਗੇ। ਪਰਿਵਾਰ ਦੇ ਵਿੱਚ ਫਿਰ ਕੋਈ ਸਾਥ ਦਿੱਤਾ ਕੋਈ?
ਸਾਥ ਭਾਜੀ ਦਿੰਦੇ, ਭਰਾ ਮੇਰਾ ਦਿੰਦਾ ਸਾਥ।
ਹਾਂਜੀ।
ਤੇ ਉਹ ਵੀ ਵਿਚਾਰਾ ਹੁਣ ਸੱਟ ਲੱਗਣ ਦੇ ਕਾਰਨ ਕੰਮ ਉਹ ਤੋਂ ਵੀ ਨਹੀਂ ਹੁੰਦਾ।
ਮੈਂ ਵੇਖਣ ਡਿਆ ਉਹਨਾਂ ਨੂੰ, ਕਿੰਨਾ ਸੋਹਣਾ ਦਾੜਾ ਉਹਨਾਂ ਦਾ।
ਆਹ ਦਾੜਾ ਰੱਖਿਆ।
ਮੈਂ ਵੇਖ ਕੇ ਮੈਨੂੰ ਬਹੁਤ
ਉਹਦੀ ਵੀ ਚੱਪਣੀ ਟੁੱਟ ਗਈ ਵਿਚਾਰੇ ਦੀ ਗੋਡੇ ਦੀ।
ਅੱਛਾ ਜੀ।
ਤੇ ਉਹ ਲੱਤ ਨਹੀਂ ਮੁੜਦੀ, ਉਹਦੀ ਵੀ ਗੁੱਡੀ ਹੈ ਛੋਟੀ ਵਿਚਾਰੀ, ਤੇ ਉਹ ਏਦਾਂ ਮੱਝਾਂ ਰੱਖੀਆਂ, ਗਾਵਾਂ ਤਿੰਨ ਕੁ ਚਾਰ। ਤੇ ਬੱਚਾ ਛੋਟਾ ਉਹਦਾ ਵੀ।
ਹਾਂ, ਹਾਂ।
ਤੇ ਉਹਨੇ ਵੀ ਵਿਚਾਰੇ ਨੇ ਆਪਣਾ ਟਾਈਮ ਮਸਾਂ ਹੀ ਚੱਲਦਾ ਉਹਦਾ।
ਹਾਂ, ਹਾਂ, ਹਾਂ।
ਤੇ ਤੁਹਾਨੂੰ ਪਤਾ ਜਦੋਂ ਪਰਿਵਾਰ ਵਾਲਾ ਆਪ ਆਪਣੇ ਮਸਾਂ, ਅੱਜ ਕੱਲ੍ਹ ਖਰਚੇ ਭਾਜੀ ਬੜੇ ਆ।
ਹਾਂਜੀ, ਹਾਂਜੀ।
ਤੇ ਫਿਰ ਕੀ ਬੰਦਾ ਕਰੇ ਵੀ। ਹਾਂਜੀ, ਹਾਂਜੀ।
ਇਸੇ ਕਰਕੇ ਭੈਣ ਹੁਣ 10 ਤਰੀਕ ਨੂੰ ਤੁਸੀਂ ਆਉਣਾ।
ਹਾਂਜੀ।
10 ਤਰੀਕ ਨੂੰ ਡਿੰਗਦੇ ਢਹਿੰਦੇ ਜਿਸ ਤਰ੍ਹਾਂ ਵੀ ਉੱਥੇ 10 ਤਰੀਕ ਨੂੰ 11, 10:30, 11 ਵਜੇ ਪਹੁੰਚ ਜਾਣਾ। ਉੱਥੇ ਪਹੁੰਚ ਕੇ ਆਪਣੀ ਸੀਟ ਮੱਲ ਕੇ ਬਹਿ ਜਾਣੀ, ਕਾਰਡ ਜਮ੍ਹਾਂ ਕਰਾ ਕੇ, ਜਦੋਂ ਆਵਾਜ਼ ਪਏਗੀ ਕਿਰਾਏ ਸਮੇਤ ਉਹ ਆਪਣਾ ਰਾਸ਼ਨ ਕਲੇਮ ਕਰਕੇ ਲੈ ਜਾਣਾ।
ਬੜੀ ਮਿਹਰਬਾਨੀ।
ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਅਸੀਂ ਤੇ ਇਹੋ ਅਰਦਾਸ ਕਰਦੇ ਹਾਂ।
ਬਾਬਾ ਰਾਮਦਾਸ ਜੀ।
ਇਹ ਚੀਜ਼ ਜ਼ਰੂਰ ਨੋਟ ਕਰ ਲਿਓ ਕਿ ਤੁਸੀਂ ਘਰਾਂ ਘਰਾਂ ਦੇ ਵਿੱਚ ਜਾ ਕੇ ਜਦੋਂ ਤੁਸੀਂ ਕਾਰਡ ਇਸ ਤਰੀਕੇ ਦੇ ਕਾਰਡ ਵੰਡਦੇ ਜੇ ਤੇ ਇਹਦਾ ਇਹਨਾਂ ਨੂੰ ਬੈਨੀਫਿਟ ਕੀ ਹੈ, ਇਹ ਉਦੋਂ ਵੇਖਿਆ ਕਰੋ ਕਿ ਜਦੋਂ 10 ਤਰੀਕ ਦੀ ਵੀਡੀਓ ਜਿਹੜੀ ਆ ਉਹ ਚੈਨਲ ਦੇ ਉੱਤੇ ਅਪਲੋਡ ਹੋ ਜਾਂਦੀ ਹੈ ਨਾ, ਉਸ ਤੋਂ ਬਾਅਦ ਪਛਾਣ ਕੇ ਕੱਢ ਲਿਆ ਕਰੋ ਕਿ ਇਹ ਪਰਿਵਾਰ ਕਿਹੜਾ ਸੀ, ਕਿਹੜੇ ਪਰਿਵਾਰਾਂ ਨੂੰ ਰਾਸ਼ਨ ਮਿਲਣ ਡਿਆ ਵਾ, ਕਿ ਉਹ ਜਿਨ੍ਹਾਂ ਦੇ ਘਰ ਦੇ ਵਿੱਚ ਜਾ ਕੇ ਵੀਡੀਓ ਬਣੀ ਸੀ, ਰਾਸ਼ਨ ਕਾਰਡ ਬਣਿਆ ਸੀ, ਉਹਨਾਂ ਨੂੰ ਰਾਸ਼ਨ ਮਿਲਦਾ ਵਾ। ਇਹ ਸਾਰੇ ਜਾਣੇ ਜ਼ਰੂਰ ਵੇਖਿਆ ਕਰੋ ਯਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਂ ਪਿਓ ਦਾ ਸਾਥ ਦੇਣਾ ਪੂਰਾ, ਠੀਕ ਹੈ ਨਾ?
ਨਹੀਂ, ਉਹ ਤੇ ਸਾਥ ਦਿੰਦੇ ਆ ਵਿਚਾਰੇ, ਜਿੰਨੇ ਜੋਗੇ ਹੈਗੇ ਨਿਆਣੇ ਵਿਚਾਰੇ ਦਿੰਦੇ ਸਾਥ।
ਹਾਂ,
ਇਹ ਕਰਨ ਲੱਗੇ ਭਾਜੀ ਤੁਸੀਂ?
ਹਾਂ, ਗੁੱਡੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਨਹੀਂ ਨਹੀਂ, ਰਹਿਣ ਦਿਓ ਤੁਸੀਂ।